ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਜਿਹੜਾ ਹੜ੍ਹ ਆਇਆ ਜੀ ਪੰਜਾਬ ਦੇ ਵਿੱਚ, ਜਿਵੇਂ ਹੁਸ਼ਿਆਰਪੁਰ, ਗੁਰਦਾਸਪੁਰ, ਤਰਨਤਾਰਨ ਕੰਨੀ, ਫਰੀਦਕੋਟ, ਫਾਜ਼ਿਲਕਾ, ਇੱਧਰ ਸਾਰੇ ਆ ਗਿਆ। ਅਤੇ ਅਬ ਨਾਲ ਨਾਲ ਵੀਡੀਓ ਵੀ ਚੱਲ ਰਹੀ ਹੈ, ਕਿਵੇਂ ਮੱਝਾਂ ਰੁੜ ਗਈਆਂ, ਕਿਵੇਂ ਕਿਵੇਂ ਮੱਝਾਂ ਰੁੜ ਗਈਆਂ, ਕੁਛ ਬੰਦੇ ਲਾਪਤਾ ਹੋ ਗਏ ਅਤੇ ਬਹੁਤ ਉਹਨਾਂ ਦੇ ਕਈਆਂ ਦੇ ਘਰ ਢਹਿ ਗਏ। ਅਤੇ ਇਸ ਦੁੱਖ ਦੀ ਘੜੀ 'ਚ ਪੰਜਾਬ ਦੇ ਸਾਰੇ ਬੰਦਿਆਂ ਨੂੰ, ਜਿਹੜੇ ਤਕੜੇ ਬੰਦੇ ਆ ਨਾ, ਉਹਨਾਂ ਨੂੰ ਹੈਲਪ ਕਰੋ ਉਹਨਾਂ ਨੂੰ, ਕਿਉਂਕਿ ਉਹ ਆਪਣੇ ਬੰਦੇ ਹੈ। ਜਿਹੜੇ ਬਾਹਰ ਰਹਿ ਰਹੇ ਪੰਜਾਬੀ, ਉਹਨਾਂ ਨੂੰ ਮੈਂ ਰਿਕੁਐਸਟ ਕਰਦਾ ਜੇ ਮੇਰੀ ਵੀਡੀਓ ਉਹਨਾਂ ਤੱਕ ਪਹੁੰਚਦੀ ਹੈ, ਪਲੀਜ਼ ਤੁਸੀਂ ਵੀ ਅੱਗੇ ਆਓ। ਪੰਜਾਬੀ ਹੋ ਤੁਸੀਂ, ਚੰਗੇ, ਤੁਸੀਂ ਉੱਥੇ ਬਿਜ਼ਨਸ ਖੋਲ੍ਹੇ ਵੇ ਹੈ, ਪਲੀਜ਼ ਤੁਸੀਂ ਅੱਗੇ ਆਓ, ਕਿਉਂਕਿ ਅਸੀਂ ਰੋ ਨਹੀਂ ਸਕਦੇ, ਅਸੀਂ ਰੋ ਨਹੀਂ ਸਕਦੇ। ਸਾਨੂੰ ਪਤਾ ਹੈ ਵੀ ਕਿੰਨਾ ਬੁਰਾ ਹਾਲ ਹੈ ਉੱਧਰ। ਅਸੀਂ ਪਟਿਆਲੇ ਰਹਿੰਦੇ ਹਾਂ, ਸਾਨੂੰ ਵੀ ਪਤਾ ਹੈ, ਅੱਗੇ ਪਹਿਲਾਂ ਇੱਥੇ ਵੀ ਹੁੰਦੇ ਸੀ ਹੜ੍ਹ, ਬਹੁਤ ਔਖਾ ਹੁੰਦਾ ਵੀਰੇ। ਮੈਂ ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਪਲੀਜ਼ ਤੁਸੀਂ ਨਾ, ਵੀਡੀਓ ਵੀ ਨਾਲ ਨਾਲ ਚੱਲ ਰਹੀ ਹੈ, ਤੁਸੀਂ ਦੇਖੋ ਕੀ ਹਾਲਾਤ ਨੇ ਪੰਜਾਬ ਦੇ। ਅੱਧਾ ਨਹੀਂ, ਸਾਰਾ ਹੀ ਹੋ ਗਿਆ, ਡੁੱਬ ਗਿਆ ਪੰਜਾਬ। ਉੱਨੀ ਸੌ ਅਠਾਸੀ ਚ ਆਇਆ ਸੀਗਾ ਗਿਆਰਾਂ ਲੱਖ ਕੁਛ ਕਿਊਸਕ ਅਤੇ ਹੁਣ ਆਇਆ ਚੌਦਾਂ ਲੱਖ ਕੁਛ ਕਿਊਸਕ, ਅਤੇ ਦੇਖ ਲਓ ਕਿੰਨਾ ਫਰਕ ਹੈ ਉੱਨੀ ਸੌ ਅਠਾਸੀ ਅਤੇ ਹੁਣ ਚੱਲ ਰਿਹਾ ਦੋ ਹਜ਼ਾਰ ਪੱਚੀ, ਤਿੰਨ ਲੱਖ ਦਾ ਫਰਕ ਹੈ ਬਾਈ। ਸਾਰੇ ਵੀਰਾਂ ਭਰਾਵਾਂ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ, ਜਿੱਥੇ ਜਿੱਥੇ ਮੇਰੀ ਵੀਡੀਓ ਪਹੁੰਚ ਰਹੀ ਹੈ ਜਾਂ ਅੱਗੇ ਪਹੁੰਚਾ ਦਿਓ, ਸ਼ੇਅਰ ਕਰ ਦਿਓ। ਪਤਾ ਕੀ ਹੈ ਬਾਈ, ਮੈਂ ਤਾਂ ਕਹਿ ਰਿਹਾ, ਆਪਣੇ ਪੰਜਾਬੀ ਆ, ਆਪਣੇ ਆ ਯਾਰ, ਉਹ ਰੋ ਰਹੇ ਆ, ਕਈ ਮਾਤਾਵਾਂ ਰੋ ਰਹੀਆਂ। ਕਹਿੰਦੇ ਇੱਕ ਬਜ਼ੁਰਗ ਸੀਗਾ, ਮੈਂ ਦੇਖਿਆ, ਉਹ ਕਹਿੰਦਾ ਵੀ ਸਾਡਾ ਤਾਂ ਸਾਰਾ ਕੁਛ ਹੀ ਹੋ ਗਿਆ ਖਤਮ, ਰੋ ਰੋ ਕੇ ਕਹਿੰਦਾ। ਅਤੇ ਜਿਹੜਾ ਮੁੰਡੇ ਦਾ ਛੋਟਾ ਜਿਹਾ ਐਡਾ ਕੁ ਮੁੰਡਾ ਸੀਗਾ, ਉਹਦਾ ਡੈਡੀ ਪਤਾ ਕਿਵੇਂ ਬੋਲ ਰਿਹਾ ਸੀਗਾ, ਬੋਲਿਆ ਨਹੀਂ ਜਾਂਦਾ ਸੀ ਉਦੋਂ। ਉਹ ਕਹਿੰਦਾ, ਮਤਲਬ ਰੋ ਰਿਹਾ ਸੀ ਇੱਕ ਤਰ੍ਹਾਂ ਨਾਲ, ਮੈਨੂੰ ਵੀ ਰੋਣਾ ਆ ਗਿਆ। ਮੈਂ ਦੇਖ ਰਿਹਾ ਸੀਗਾ ਜਦੋਂ ਵੀਡੀਓ, ਮੈਨੂੰ ਰੋਣਾ ਆ ਗਿਆ, ਕਿਉਂ ਮੈਂ ਇਮੋਸ਼ਨਲ ਬੰਦਾ ਬਈ। ਮੈਨੂੰ ਰੋਣਾ ਆਇਆ ਜਦੋਂ, ਅਤੇ ਮੇਰੇ ਭਰਾ ਨੇ ਚੁੱਪ ਕਰਾਇਆ, ਕਹਿੰਦਾ ਕੋਈ ਗੱਲ ਨਹੀਂ, ਇਹ ਕੁਦਰਤ ਦੀ ਮਾਰ ਹੈ। ਅਤੇ ਪੰਜਾਬ 'ਤੇ ਹੀ ਕਿਉਂ ਹੁੰਦਾ ਅਤੇ ਹਿਮਾਚਲ, ਜੰਮੂ, ਉੱਧਰੋਂ ਪਾਣੀ ਆ ਕੇ ਸਿੱਧਾ ਆਪਣੇ ਆ ਜਾਂਦਾ। ਜਾਂ ਤਾਂ ਇਹ ਕੋਈ ਪ੍ਰਬੰਧ ਕਰਕੇ ਰੱਖਣ, ਸਰਕਾਰ ਨੂੰ ਚਾਹੀਦਾ ਵੀ ਉੱਚੇ ਉੱਚੇ ਬਣਾ ਲੈਣ, ਕੁਛ ਕਰ ਲੈਣ, ਇਹੋ ਜਿਹੀ ਸਥਿਤੀ ਨਾ ਆਵੇ। ਪਰ ਇੱਕ ਮੈਂ ਵੀਡੀਓ ਦੇਖੀ, ਟੁੱਟਣ ਵਾਲੀ ਸੀ ਨਦੀ, ਉੱਥੇ ਤਿੰਨ ਮੁੰਡੇ ਅਤੇ ਇੱਕ ਬਜ਼ੁਰਗ ਕਹਿੰਦੇ ਹਾਏ ਰੱਬਾ ਬਚਾ ਲਾ, ਹਾਏ ਰੱਬਾ ਓਏ ਤੇਰੇ ਅੱਗੇ ਅਰਦਾਸ ਕਰਦਾ, ਐ ਨਾ ਕਰੋ, ਇਹ ਨਾ ਕਰੋ, ਇਹ ਨਾ ਕਰੋ। ਇਹ ਬਹੁਤ ਦਰਦ ਭਰੀ ਕਹਾਣੀ ਹੈ ਇਹ ਹੁਣ ਜਿਹੜੀ ਇਹ ਇੱਥੇ ਸੈਂਟਰ ਸਰਕਾਰ ਨੂੰ ਮਦਦ ਪਹੁੰਚਾਉਣੀ ਚਾਹੀਦੀ ਸੀ। ਕਿਉਂ ਪੰਜਾਬ ਇੰਡੀਆ 'ਚ ਨਹੀਂ ਗਾ? ਮੋਦੀ ਸਰਕਾਰ ਨੇ ਕਿਉਂ ਨਹੀਂ ਇੱਥੇ ਇੱਕ ਟਵੀਟ ਕੀਤਾ ਸਿਰਫ, ਉਹ ਵੀ ਚੀਨ 'ਚ ਗਿਆ ਸੀ ਜਦੋਂ ਉੱਧਰੋਂ ਆਇਆ, ਤੇ ਉਹਨੂੰ ਮਦਦ ਲਈ ਰਾਹਤ ਸਮੱਗਰੀ ਕੁਛ ਜਿਹੜੇ ਹੁੰਦੇ ਆਪਣੇ ਇਹਨਾਂ ਵਾਸਤੇ ਵੀ ਇੰਨਾ ਮੈਂ ਰਾਹਤ ਫੰਡ ਜਾਰੀ ਕਰ ਰਿਹਾ, ਕੁਛ ਵੀ ਨਹੀਂ। ਜਿੱਥੇ ਬੀਜੇਪੀ ਸਰਕਾਰ ਹੈ ਉੱਥੇ ਤਾਂ ਠੱਚ ਫੱਟ ਦੇਣੇ ਵੀ ਆਹ ਚੱਕੋ ਜੀ, ਕਿੰਨਾ ਚਾਹੀਦਾ ਕਿੰਨਾ ਚਾਹੀਦਾ। ਪੰਜਾਬ ਨਾਲ ਕੀ ਹੋ ਗਿਆ ਯਾਰ ਬੀਜੇਪੀ ਨਾਲ? ਕਿਉਂ ਕਿਸਾਨਾਂ ਕਰਕੇ ਨਾ ਇਹ ਵਿਤਕਰਾ ਕਰਨ ਲੱਗ ਗਏ। ਠੀਕ ਹੈ, ਇਹ ਵਿਤਕਰਾ ਕਰ ਰਹੇ ਸੈਂਟਰ ਆਪਣੇ ਨਾਲ। ਬੀਜੇਪੀ ਸਰਕਾਰ ਹੈ ਨਾ ਜਿਹੜੀ ਉੱਪਰ ਸੈਂਟਰ ਬੈਠੀ, ਉਹ ਕਦੇ ਪੰਜਾਬ ਨੂੰ ਅੱਗੇ ਆਉਣਾ ਨਹੀਂ ਚਾਹੁੰਦੀ, ਦੇਣਾ ਚਾਹੁੰਦੀ। ਹੁਣ ਦੱਸੋ ਇੱਥੇ ਕੋਈ ਰਾਹਤ ਫੰਡ ਭੇਜਿਆ ਉਹਨਾਂ ਨੇ? ਕਿੰਨੇ ਕਿੰਨੇ ਪਸ਼ੂ ਮਰ ਗਏ, ਕਿੰਨੇ ਕਿੰਨੇ ਘਰ ਬਰਬਾਦ ਹੋ ਗਏ, ਫਸਲਾਂ ਦੇਖੋ ਸਾਰੀਆਂ ਰੁੜ ਗਈਆਂ, ਉਹਨਾਂ ਦੇ ਉੱਤੇ ਮਿੱਟੀ ਚੜ੍ਹ ਗਈ, ਇੰਨੀ ਇੰਨੀ ਚੜ੍ਹ ਗਈ ਹੋਣੀ ਹੈ ਬਈ, ਪਿੱਛੋਂ ਮਿੱਟੀ ਆਉਂਦੀ ਹੈ। ਤੇ ਮੈਂ ਇਹ ਕਹਿੰਦਾ ਵੀ ਮੋਦੀ ਸਾਹਿਬ ਨੂੰ ਵੀ ਪਲੀਜ਼ ਇੱਥੇ ਹੈਲਪ ਕਰੋ, ਰਾਹਤ ਫੰਡ ਭੇਜੋ, ਤੇ ਐ ਨਾ ਕਰੋ ਵੀ ਤੁਸੀਂ ਕਿਸਾਨਾਂ ਕਿਸਾਨ ਤੁਹਾਡੇ ਵਿਰੋਧ ਹੋ ਗਏ ਤਾਂ ਤੁਸੀਂ ਵੀ ਇਹਨਾਂ ਨੂੰ ਦੇਖਣਾ ਨੀਗਾ, ਤੁਹਾਡਾ ਹੀ ਹੈ ਸੂਬਾ, ਉਹ ਤਾਂ ਆਪਣਾ ਹੱਕ ਮੰਗਣਗੇ ਕਿਸਾਨ ਤਾਂ, ਠੀਕ ਹੈ ਨਾ, ਉਹ ਕਿਸਾਨ ਆਪਣਾ ਹੱਕ ਮੰਗਣਗੇ ਤੇ ਤੁਸੀਂ ਆਪਣਾ ਜਿਹੜਾ ਕੰਮ ਕਰਨਾ ਉਹ ਤਾਂ ਅੱਡ ਹੈ ਨਾ। ਕਿਸਾਨ ਤਾਂ ਗਲ 'ਚ ਅੰਗੂਠਾ ਦੇ ਕੇ ਮੰਗਣਗੇ, ਕਿਉਂਕਿ ਉਹ ਉਹਨਾਂ ਦਾ M S P M S P ਵਾਲਾ ਰੌਲਾ ਨਾ, ਤਾਂ ਕਰਕੇ ਤੁਸੀਂ ਕਹਿੰਦੇ ਹੋ ਵੀ ਇੱਧਰ ਨੂੰ ਆਉਂਦੇ ਆ ਕਿਸਾਨ। ਕਿਉਂ ਕਿਸਾਨ ਸਾਡੇ ਨਹੀਂ, ਸਾਡੇ ਆ ਕਿਸਾਨ, ਫੇਰ ਵੀ ਤੁਹਾਡੇ ਕੋਲੇ ਆਪਣੀ ਕਣਕ ਤੇ ਚੌਲ ਪਹੁੰਚਦੇ ਆ, ਨਹੀਂ ਤਾਂ ਪਹੁੰਚਣ ਨਾ। ਔਰ ਬਾਈ ਦੂਜੀ ਗੱਲ ਇਹ ਹੈ, ਮੈਨੂੰ ਨਾ ਜਦੋਂ ਮੈਂ ਵੀਡੀਓ ਦੇਖਦਾ ਕੋਈ ਵੀ ਇੰਸਟਾ 'ਤੇ ਆ ਗਈ ਜਾਂ ਕੋਈ ਮੇਰੇ ਭਰਾ ਨੇ ਭੇਜਤੀ ਜਾਂ ਕਿਸੇ ਨੇ ਭੇਜਤੀ, ਤੇ ਬਾਈ ਜਦੋਂ ਮਤਲਬ ਰੋਂਦੇ ਆ ਨਾ ਬੰਦੇ, ਮੈਨੂੰ ਇੰਨਾ, ਮੈਂ ਖੁਦ ਰੋਂਦਾ, ਮੈਨੂੰ ਹੁਣ ਵੀ ਇਮੋਸ਼ਨਲ ਹੈ, ਮੈਂ ਕਹਾ ਬਹੁਤ ਕੰਟਰੋਲ ਕਰ ਕੀਤਾ ਵਾ। ਸਾਰੇ ਜਗ੍ਹਾ ਯਾਰ ਇੰਨਾ ਕਰੋਪੀ ਕਿਉਂ? ਮੈਂ ਕਹਿੰਦਾ ਹੇ ਬਾਬਾ ਜੀ, ਅਰਦਾਸ ਕਰ ਰਿਹਾ ਵੀ ਸਾਰਿਆਂ ਨੂੰ ਤੂੰ ਤੰਦਰੁਸਤੀ ਦੇਈਂ ਤੇ ਛੇਤੀ ਛੇਤੀ ਹੁਣ ਦੋ ਤਿੰਨ ਦਿਨਾਂ 'ਚ ਉਹਨਾਂ ਦਾ ਨਿਬੇੜਾ ਕਰ ਦੇ, ਉਹਨਾਂ ਨੂੰ ਜਮਾਂ ਨੀਚੇ ਜਾ ਵੜਨ ਸਾਰੀਆਂ ਨਦੀਆਂ ਨਾਲੇ ਤੇ ਜਿਹੜੇ ਉਫਾਨ 'ਤੇ ਹੈ। ਮੈਂ ਤਾਂ ਇਹੀ ਕਰ ਸਕਦਾ ਵੀਰੇ, ਅੱਗੇ ਸਬਸਕ੍ਰਾਈਬ ਤੇ ਨਾ ਸਬਸਕ੍ਰਾਈਬ ਨਾ ਕਰਿਓ, ਚਾਹੇ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਵੱਡੇ ਲੋਕ ਹੈ ਨਾ ਉਹਨਾਂ ਤੱਕ ਪਹੁੰਚ ਜਿਓ। ਅੱਜ ਮੈਂ ਸ਼ੇਅਰ ਸ਼ੂਰ ਵਾਲੇ ਵਾਸਤੇ ਨਹੀਂ ਕਰ ਰਿਹਾ। ਪਲੀਜ਼ ਵੀਰੇ ਰਿਕੁਐਸਟ ਹੈ। ਸਤਿ ਸ਼੍ਰੀ ਅਕਾਲ।